ਸਾਡੇ ਇਸ ਪਲੇਟਫਾਰਮ ਤੇ ਸਾਰਿਆਂ ਦਾ ਸਵਾਗਤ। ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਵਿਖੇ, ਜਿੱਥੇ ਇਨਕਲਾਬੀ ਸੋਚ ਐਨ ਜੀ ਓ ਵੱਲੋਂ ਅੱਜ ਅਸੀਂ ਲੋੜਵੰਦ ਪਰਿਵਾਰ ਦੀ ਮਦਦ ਕਰਨ ਆਏ ਹਾਂ। ਖਿਆਲਾ ਕਲਾਂ ਦੇ ਵਿੱਚ ਅਸੀਂ ਮਾਤਾ ਚਰਨਜੀਤ ਦੇ ਘਰ ਪਹੁੰਚੇ ਹਾਂ ਤੇ ਅੱਜ ਬਾਈ ਅਹ, ਜਿਹੜਾ ਐਨ ਜੀ ਓ ਨੂੰ ਚਲਾਉਂਦਾ ਹੈ, ਇਨਕਲਾਬੀ ਸੋਚ ਐਨ ਜੀ ਓ ਨੂੰ ਚਲਾਉਂਦਾ ਅੰਮ੍ਰਿਤ ਸਿੱਧੂ ਰੈਪਰ, ਜਿਹੜੇ ਨੰਗਲ ਵਾਲੇ ਵੱਜਦੇ ਆ, ਤਾਂ ਉਹ ਬਾਈ ਦਾ ਅੱਜ ਜਨਮ ਦਿਨ ਸੀਗਾ ਤੇ ਉਹ ਆਪ ਆ ਨਹੀਂ ਸਕੇ ਰੁਝੇਵੇਂ ਕਾਰਨ। ਉਹਨਾਂ ਦੇ ਬਾਪੂ ਜੀ ਸਰਦਾਰ ਗੁਰਜੰਟ ਸਿੰਘ ਦੀ ਤੇ ਉਹਨਾਂ ਦੀ ਬੇਟੀ, ਅੱਜ ਉਹਨਾਂ ਦੀ ਹਾਜ਼ਰੀ ਪਈ ਹੈ ਇੱਥੇ। ਤੇ ਇੱਥੇ ਮਾਤਾ ਘਰ ਦੇ ਵਿੱਚ ਇਕੱਲੇ ਰਹਿੰਦੇ ਆ। ਇਹਨਾਂ ਦਾ ਜਿਹੜਾ ਸਿਰ ਦਾ ਸਾਈਂ ਸੀ, ਉਹ ਬਹੁਤ ਸਾਲ ਪਹਿਲਾਂ ਦੁਨੀਆ ਤੋਂ ਰੁਖਸਤ ਹੋ ਗਿਆ ਤੇ ਇਹਨਾਂ ਦਾ ਕਾਕਾ ਸੀ ਜਿਹੜਾ, ਉਹ ਵੀ ਕਰਜ਼ੇ ਦੀ ਮਾਰ ਨਾ ਝੱਲਦਾ ਹੋਇਆ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਤਾਂ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਸੀਗਾ। ਘਰ ਦੇ ਵਿੱਚ ਰਾਸ਼ਨ ਲਿਆਉਣ ਦੇ ਲਈ ਕੋਈ ਕਮਾਈ ਦਾ ਸਾਧਨ ਹੈ ਨਹੀਂ, ਨਾ ਇਹਨਾਂ ਕੋਲੇ ਜ਼ਮੀਨ ਹੈ ਤੇ ਨਾ ਘਰ ਦੇ ਵਿੱਚ ਕੋਈ ਮੁਖੀ ਹੈ ਜਿਹੜਾ ਕਮਾਵੇ। ਮਾਤਾ ਨੂੰ ਇਹ ਮਾਤਾ ਨੂੰ ਪਤਾ ਤੇ ਜਾਂ ਰੱਬ ਨੂੰ ਪਤਾ ਹੈ ਕਿ ਆਪਦਾ ਗੁਜ਼ਾਰਾ ਕਿਵੇਂ ਕਰਦੇ ਆ। ਤਾਂ ਬਾਈ ਅੰਮ੍ਰਿਤ ਸਿੱਧੂ ਨੂੰ ਮਹਿਸੂਸ ਹੋਇਆ ਕਿ ਆਪਾਂ ਕਿਉਂ ਨਾ ਆਪਦੇ ਜਨਮ ਦਿਨ ਨੂੰ ਵਿਸ਼ੇਸ਼ ਬਣਾਈਏ। ਹਰੇਕ ਸਾਲ ਦੀ ਤਰ੍ਹਾਂ ਉਹਨਾਂ ਨੇ ਅੱਜ ਵੀ ਕਿਸੇ ਕਿਸਮ ਦੀ ਜਨਮ ਦਿਨ ਪਾਰਟੀ ਨਹੀਂ ਰੱਖੀ। ਆਪਦਾ ਜਨਮ ਦਿਨ ਨੂੰ ਜਿਹੜਾ ਲੇਖੇ ਲਾਇਆ, ਉਹ ਇੱਕ ਲੋੜਵੰਦਾਂ ਦੇ, ਜਿਹੜਾ ਬੇਸਹਾਰੇ ਲੋਕ ਆ ਸਾਡੇ ਇੱਥੇ ਰਹਿੰਦੇ ਆਲੇ ਦੁਆਲੇ, ਜਿਨ੍ਹਾਂ ਨੂੰ ਲੋੜ ਹੈ ਚੀਜ਼ਾਂ ਦੀ, ਉਹਨਾਂ ਦੇ ਲੇਖੇ ਲਾਇਆ। ਇਹ ਮਾਤਾ ਨੂੰ ਰਾਸ਼ਨ ਦੀ ਜ਼ਰੂਰਤ ਸੀਗੀ ਤੇ ਗਰਮੀ ਦੇ ਵਿੱਚ ਬਿਨਾਂ ਕੂਲਰ ਪੱਖੇ ਤੋਂ ਸੌਂਦੇ ਸੀਗੇ, ਤਾਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਮਾਈ ਦੀ ਮ- ਜਿਹੜੀ ਮਦਦ ਹੈ ਇਸ ਤਰੀਕੇ ਨਾਲ ਕੀਤੀ ਜਾ ਸਕੇ ਕਿ ਆਪਾਂ ਉਹੀ ਪੈਸਾ ਜਿਹੜਾ ਜਨਮ ਦਿਨ ਦੀਆਂ ਪਾਰਟੀਆਂ ਕਰਦੇ ਆ ਉਧਰ ਪੈਸਾ ਖਰਚ ਕਰਨ ਦੀ ਬਜਾਏ ਕਿਉਂ ਨਾ ਉਹੀ ਪੈਸਾ ਜਿਹੜਾ ਲੋੜਵੰਦਾਂ ਤੇ ਲਾਇਆ ਜਾਵੇ। ਤੇ ਇੱਕ ਜਿਹੜੀ ਮਨੁੱਖ ਦੀ ਸੇਵਾ, ਇੱਕ ਮਨੁੱਖਤਾ ਦੀ ਸੇਵਾ, ਇੱਕ ਰੱਬ ਦੀ ਅਰਜ਼ ਅਰਦਾਸ ਕਰਨ ਦੇ ਬਰਾਬਰ ਹੁੰਦੀ ਆ। ਤਾਂ ਸਾਡੀ ਇਨਕਲਾਬੀ ਸੋਚ ਵੱਲੋਂ, ਬਾਈ ਅੰਮ੍ਰਿਤ ਸਿੱਧੂ ਰੈਪਰ ਵੱਲੋਂ ਇਹ ਸਾਰੇ ਦਰਸ਼ਕਾਂ ਨੂੰ ਅਪੀਲ ਹੈ, ਸਾਡੀ ਸੰਸਥਾ ਨਾਲ ਜੁੜੋ, ਸਾਨੂੰ ਦੱਸੋ ਲੋੜਵੰਦਾਂ ਦੀ ਸਹਾਇਤਾ ਕਿੱਥੇ ਕਰਨੀ ਹੈ। ਸਾਡੀ ਸੰਸਥਾ ਦਾ, ਆਪਣੀ ਸੰਸਥਾ ਦਾ ਘੇਰਾ ਵਿਸ਼ਾਲ ਹੋਵੇ, ਕਿਉਂ ਨਾ ਆਪਾਂ ਅਜਿਹੇ ਲੋੜਵੰਦ ਪਰਿਵਾਰਾਂ ਕੋਲ ਸਮੇਂ ਸਿਰ ਪਹੁੰਚ ਸਕੀਏ। ਤਾਂ ਜਿੰਨਾ ਜਿੰਨੇ ਆਪਾਂ ਇਨਕਲਾਬੀ ਸੋਚ ਨਾਲ ਜੁੜਾਂਗੇ, ਉਹਦਾ ਮੈਸੇਜ ਸਮਾਜ ਦੇ ਵਿੱਚ ਪੋਜ਼ਿਟਿਵ ਜਾਊਗਾ। ਕਿਵੇਂ? ਜਿੰਨੇ ਸੰਸਥਾ ਨਾਲ ਜੁੜਨਗੇ, ਉਹ ਅੱਗੇ ਤੋਂ ਅੱਗੇ ਲੋਕਾਂ ਨਾਲ ਵਿਚਰਨਗੇ, ਤਾਂ ਉਹ ਲੋਕਾਂ ਦੇ ਵਿੱਚ ਇੱਕ ਚੰਗਾ ਸੰਦੇਸ਼ ਇਹ ਜਾਊਗਾ ਕਿ ਆਪਾਂ ਵਿਆਹਾਂ ਸ਼ਾਦੀਆਂ ਦੇ ਉੱਪਰ, ਪ੍ਰੋਗਰਾਮਾਂ ਦੇ ਉੱਪਰ ਇੰਨਾ ਪੈਸਾ ਖਰਚ ਕਰਦੇ ਹਾਂ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਪਰ ਲੋਕ ਖੁਸ਼ ਕਰਨ ਨਾਲੋਂ ਜੇ ਆਪਾਂ ਲੋੜਵੰਦਾਂ ਦੀ ਸਹਾਇਤਾ ਕਰੀਏ ਤਾਂ ਉਹ ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਸੇਵਾ ਇਹੀ ਹੈ। ਕਿਉਂ ਨਾ ਆਪਣੀ ਆਪਦੇ ਜਨਮ ਦਿਨ ਪਾਰਟੀਆਂ ਤੇ ਪੈਸੇ ਖਰਚ ਕਰਨ ਦੀ ਬਜਾਏ ਆਪਣੇ ਆਸ-ਪਾਸ, ਆਂਢੀ ਗੁਆਂਢੀ, ਨੇੜੇ ਦੇ ਇਲਾਕੇ ਦੇ ਵਿੱਚ ਆਪਾਂ ਲੋੜਵੰਦਾਂ ਦੀ ਮਦਦ ਕਰੀਏ। ਦੁਬਾਰਾ ਫੇਰ ਸਾਡੇ ਵੱਲੋਂ ਅਪੀਲ ਹੈ, ਸਾਡੀ ਸੰਸਥਾ ਨਾਲ ਵੱਧ ਤੋਂ ਵੱਧ ਜੁੜੋ ਤਾਂ ਕਿ ਸਾਨੂੰ ਲੋੜਵੰਦਾਂ ਦਾ ਜਿਹੜਾ ਪਤਾ ਟਿਕਾਣਾ ਲੱਗ ਸਕੇ। ਕੋਈ ਬਿਮਾਰੀ ਨਾਲ ਜੂਝ ਰਿਹਾ, ਉਹਦੇ ਕੋਲੇ ਪੈਸੇ ਨਹੀਂ, ਬਿਮਾਰੀ ਦਾ ਇਲਾਜ ਕਰਾਉਣ ਦੇ ਲਈ, ਦਵਾਈਆਂ ਲਿਆਉਣ ਦੇ ਲਈ ਪੈਸੇ ਨਹੀਂ, ਤਾਂ ਉਹਦਾ ਇਲਾਜ ਵੀ ਜਿਹੜਾ ਸਮੇਂ ਸਿਰ ਹੋ ਸਕੇ ਤੇ ਲੋੜਵੰਦ ਪਰਿਵਾਰਾਂ ਨੂੰ ਜਿਹੜੀਆਂ ਲੋੜਵੰਦ ਚੀਜ਼ਾਂ ਜਿਹੜੀਆਂ ਉਹ ਸਮੇਂ ਤੇ ਪਹੁੰਚ ਸਕਣ। ਧੰਨਵਾਦ ਦੋਸਤੋ।